ਹਾਂਜੀ, ਮੁੰਡਾ ਮੇਰਾ ਦੇਖਿਆ ਹੋਇਆ ਜੀ, ਮੇਰੇ ਕੋਲ ਹੀ ਬੈਠਾ। ਮੁੰਡਾ ਬਹੁਤ ਨੇਕ ਹੈ, ਸਾਊ ਆ। ਕੀ ਮਹੱਲੇ ਵਾਲੇ ਕਹਿੰਦੇ ਦਾਰੂ ਪੀਂਦਾ?
ਬਈ ਪਾਣੀ ਕਿੰਨਾ ਪਾਵਾਂ?
ਦਾਰੂ ਛੱਡੋ ਜੀ, ਮੁੰਡਾ ਜਰਦਾ ਬੀੜੀ, ਕਿਸੇ ਨਸ਼ੇ ਨੂੰ ਵੀ ਨਹੀਂ ਹੱਥ ਲਾਉਂਦਾ। ਤੇ ਨਾਲੇ ਮੁੰਡੇ ਦੀ ਸੈਲਰੀ, ਬਾਈ ਸੈਲਰੀ ਕਿੰਨੀ ਹੈ ਤੇਰੀ?
ਮੇਰੀ 9000।
18,000 ਸੈਲਰੀ ਲੈਂਦਾ ਜੀ ਮੁੰਡਾ। ਨਾਲੇ ਮੁੰਡੇ ਦੇ ਹਿੱਸੇ ਵਿੱਚ ਜ਼ਮੀਨ ਵੀ ਤਾਂ ਆਉਂਦੀ ਹੈ ਜੀ। ਬਾਈ, ਜ਼ਮੀਨ ਕਿੰਨੀ ਆਉਂਦੀ ਹੈ ਤੈਨੂੰ?
ਮੈਨੂੰ 1.5 ਕਿੱਲਾ।
10 ਕਿੱਲੇ ਵਾਹਣ ਦੇ ਆਉਂਦੇ ਆ ਜੀ ਮੁੰਡੇ ਨੂੰ। ਝੋਟੇ ਦੇ ਸਿਰ ਵਰਗੀ ਜ਼ਮੀਨ ਹੈ ਜੀ, ਰੋਡ ਤੇ ਊਂ ਲੱਗਦੀ ਹੈ। ਤੁਸੀਂ ਆਓ, ਸਾਰੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਆਓ, ਰਿਸ਼ਤਾ ਪੱਕਾ ਕਰੋ ਜੀ, ਬਹੁਤ ਸਾਊ ਮੁੰਡਾ ਹੈ। ਠੀਕ ਹੈ ਜੀ, ਮੇਰੀ ਜ਼ਿੰਮੇਵਾਰੀ ਆ, ਮੈਂ ਬੈਠਾ। Okay okay. ਲੈ ਬਈ, ਰਿਸ਼ਤਾ ਤੇਰਾ ਪੱਕਾ। ਪਾ ਪੈਗ ਫਿਰ ਹੁਣ। ਦੋਨਾਂ 'ਚ ਹੀ ਪਾ ਲਾ, ਦੋਨਾਂ 'ਚ ਕੱਟ ਦਿਆਂਗੇ ਥੋੜੀ ਥੋੜੀ, ਦੋਨਾਂ 'ਚ ਪਾ।
ਅੱਛਾ, ਲਵਲੀ ਲਵਲੀ ਕਰ।
ਹਾਂ, ਦੋਨਾਂ 'ਚ ਪਾ, ਚੈਸ ਕਰਕੇ ਆਇਆ। ਹਾ ਹਾ ਹਾ, ਐ ਨਹੀਂ ਕਰਾਂਗੇ।
ਪੌਚ ਕਰ ਦੇ ਓਏ, ਰੋਕ ਦੇ।
ਨਹੀਂ ਨਹੀਂ, ਚੱਲੀ ਜਾਂਦੇ, ਚੱਲੀ ਜਾਂਦੇ, ਆਪੇ ਕਰ ਦੂੰਗਾ। ਚੱਲੀ ਜਾਂਦੇ, ਚੱਲੀ ਜਾਂਦੇ।
ਐਕਸਪਰਟ ਨਹੀਂ ਆਂਦਾ ਇਹ ਵੀ ਪੂਰੇ।
ਹਾਂ, ਚੱਲੀ ਜਾਂਦੇ, ਚੱਲ।
ਐਂ ਵੀ ਪੌਚ ਕਰ ਦੇ ਨਾ ਨਾਲ ਦੀ ਨਾਲ ਉਹ।
ਕੋਈ ਨਹੀਂ, ਕੋਈ ਨਹੀਂ, ਕੱਟ ਦੇ। ਹੁਣ ਜਦੋਂ ਮੈਂ ਦੁਬਾਰਾ ਡਾਇਲੌਗ ਬੋਲੂੰ।
ਕੀ ਆਖੀ ਨਾ?
ਲੈ ਵੀ ਬਣਾ ਪੈਗ ਫਿਰ, ਤੂੰ ਕਦੀ ਬਣਾਇਆ ਪਿਆ ਬਾਈ, ਫਿਰ ਚੈਸ ਦੋਨੇ ਮੂੰਹ ਲਾਵਾਂਗੇ, ਚੰਗਾ। ਲੈ ਬਾਈ, ਬਣਾ ਫਿਰ ਪੈਗ।
ਲੈ ਪੈਗ ਤਾਂ ਬਣਾਇਆ ਪਿਆ।
ਰੋਕ ਦੇ।